ਤੇ ਅੱਜ ਪਾਉਣਾ ਕਣਕ ਦੇ ਵਿੱਚ ਤੀਜਾ reh ਆਪਾਂ। ਦੋ reh ਆਪਾਂ ਪਹਿਲਾਂ ਯੂਰੀਏ ਦਾ ਥੈਲਾ ਥੈਲਾ ਪਾਤਾ ਸੀਗਾ ਤੇ ਅੱਜ ਤੀਜਾ reh ਪਾਉਣਾ ਬਾਈ, ਥੈਲਾ ਥੈਲਾ ਫੇਰ ਸਿੱਟਣਾ ਆਪਾਂ। ਆ ਹੁਣ ਜਿਹੜਾ ਆਪਾਂ reh ਪਾਉਣਾ, ਇਹਦੀ ਖੁਰਾਕ ਥੱਲੇ ਹੀ ਲੱਗਣੀ ਆ। ਹੁਣ ਬੂਟਾ ਹੀ ਸਟਰੋਂਗ ਹੋਣਾ ਆ। ਜਿੰਨੀਆਂ ਵੀ ਦੋ ਤਿੰਨ ਜਿੰਨੇ ਵੀ ਉਹਨੇ ਥੱਲੇ ਤੋਂ ਕੱਢੇ ਨੇ ਡੱਕੇ ਆਪਣੇ ਅਲੱਗ ਤੋਂ, ਉਹ ਸਾਰੇ reh ਨਾਲ ਸਟਰੋਂਗ ਹੀ ਹੋਣੇ ਆ। ਹੁਣ ਉੱਪਰ ਨੂੰ ਵਧਣ ਦੀ ਸਪੀਡ ਤੇ ਕੰਟਰੋਲ ਹੋ ਜਾਣਾ ਠੰਡ ਕਰਕੇ। ਇੱਕ ਆਹ ਦੇਖੋ ਜੀ ਬੂਟਾ, ਆਹ ਦੇਖੋ ਕਿੱਦਾਂ ਨਾਲੀ ਪਈ ਆ, ਪੂਰੀ ਨਾਲੀ ਚੜ੍ਹ ਗਈ ਸੀਗੀ। ਆਹ ਦੇਖੋ ਲੈ, ਵਿੱਚੋਂ ਨਿਕਲ ਰਿਹਾ, ਫੁੱਟ ਰਹੀ ਆ ਵਿੱਚੋਂ। ਹੁਣ ਦੇਖ ਲਓ, ਇਹਨੇ ਛੋਟੀ ਛੋਟੀ ਨਹੀਂ ਨਿਸਰ ਜਾਣਾ ਸੀਗਾ ਤੇ ਝਾੜ ਤਾਂ ਫਿਰ ਆਪੇ ਹੀ ਘਟਣਾ ਸੀਗਾ। ਆਹਾ ਆਹ ਚੀਜ਼ ਦੇਖਦਾ ਸੀਗਾ ਬਾਈ, ਦੇਖੋ ਚੈੱਕ ਕਰੋ ਕਿਹੜੇ ਹਿਸਾਬ ਨਾਲ ਨਾਲੀ ਚੜੀ ਆ।
ਇਹ ਮੇਰੇ ਵੀ ਆ ਯਾਰ, ਮੈਂ ਉਹੀ ਤੈਨੂੰ ਕਿਹਾ।
ਹੁਣ ਇਹਦਾ ਪੂਰਾ ਸਮਝ ਲਓ ਵੀ ਇਹ ਮਾਰਚ ਮਹੀਨੇ 'ਚ ਤਿਆਰ ਹੋ ਜਾਣੀ ਦੀ ਕਣਕ।
ਨਾਲੀ ਬਣ ਗਈ ਆ।
ਜਿਹੜੇ ਹਿਸਾਬ ਨਾਲ ਨਾਲੀ ਪੈਣ ਲੱਗ ਗਈ ਸੀ, ਨਿਸਰਨ ਲੱਗ ਜਾਣਾ ਸੀ ਇਹਨੇ ਛੋਟੀ ਛੋਟੀ ਨਹੀਂ, ਤੇ ਕਹਾਣੀ ਖਤਮ। ਝਾੜ ਘਟਣਾ ਸੀ, ਸਭ ਕੁਝ ਘਟਣਾ ਸੀਗਾ, ਨੁਕਸਾਨ ਹੋਣਾ ਸੀਗਾ।
ਝਾੜ ਝਾੜ ਨਹੀਂ ਮਿਲਣਾ ਤਾਂ।
ਵਧੀਆ ਹੁਣ ਹਾਂ ਲੰਬਾਈ ਉੱਪਰ ਨੂੰ ਜ਼ਿਆਦਾ ਗਈ ਐਤਕੀ, ਫਟਾਰਾ ਘੱਟ ਹੋਇਆ।
ਦੇਖ ਨਾ, ਪਟਾਰਾ ਨਹੀਂ ਕੀਤਾ, ਲੰਬਾਈ ਤੇ ਕਿੱਥੇ ਚਲ ਗਈ ਆ। ਹੂੰ।
ਠੰਡ ਹੀ ਨਹੀਂ ਪਈ ਯਾਰ। ਹੁਣ ਸਤਾਈ ਅਠਾਈ ਤੋਂ ਤਾਂ ਠੰਡ ਪੈਣ ਲੱਗੀ ਆ।
ਠੰਡ ਨਹੀਂ ਪਈ।
ਸਤਾਈ ਅਠਾਈ ਦਸੰਬਰ ਤੋਂ ਸ਼ਹੀਦੀ ਜੋੜ ਮੇਲੇ ਸੀਗੇ, ਉਦੋਂ ਤੋਂ ਠੰਡ ਪੈਣ ਲੱਗੀ ਆ, ਉਸ ਤੋਂ ਪਹਿਲਾਂ ਠੰਡੇ ਨਹੀਂ ਪਈ ਹੈਗੀ।
ਬਿਲਕੁਲ। ਜਦੇ ਚੱਲ ਹੋਰ ਯਾਰ, ਮੈਂ ਤਾਂ ਆਪ ਦੇਖ ਕੇ ਹੈਰਾਨ ਰਹਿ ਗਿਆ ਵੀ ਬਣ ਕੀ ਲੱਗਿਆ ਕਣਕ ਦਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਸਾਰਿਆਂ ਦਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਲਓ ਜੀ ਬਾਈ, ਅਸੀਂ ਪਹੁੰਚ ਗਏ ਆ ਦੁਬਾਰਾ ਖੇਤ 'ਚ। ਰੋਪੜ ਗਏ ਸੀਗੇ ਬਾਈ, ਉੱਥੋਂ ਆ ਗਿਆ ਵਾਪਸ ਆਪਾਂ। ਤੇ ਅੱਜ ਪਾਉਣਾ ਕਣਕ ਦੇ ਵਿੱਚ ਤੀਜਾ reh ਆਪਾਂ। ਦੋ reh ਆਪਾਂ ਪਹਿਲਾਂ ਯੂਰੀਏ ਦਾ ਥੈਲਾ ਥੈਲਾ ਪਾਤਾ ਸੀਗਾ ਤੇ ਅੱਜ ਤੀਜਾ reh ਪਾਉਣਾ ਬਾਈ, ਥੈਲਾ ਥੈਲਾ ਫੇਰ ਸਿੱਟਣਾ ਆਪਾਂ, ਕਿਉਂਕਿ ਕਣਕ ਥੋੜ੍ਹੀਆਂ ਜਿਹੀਆਂ ਨਿਸ਼ਾਨੀਆਂ ਜਿਹੀਆਂ ਦੇਣ ਲੱਗ ਗਈ ਆ। ਹੁਣ ਖੁਰਾਕ ਦੀ ਲੋੜ ਆ ਕਣਕ ਨੂੰ, ਮੰਗ ਰਹੀ ਆ reh. ਬਾਕੀ ਕਣਕਾਂ ਬਾਈ ਵਧੀਆ ਨੇ ਫਿਲਹਾਲ, ਠੀਕ ਆ। ਠੰਡ ਪੈਣ ਲੱਗ ਗਈ ਆ ਪੂਰੀ, ਤੇ ਠੰਡ ਨਾ ਪੈਣ ਕਰਕੇ ਪਹਿਲਾਂ ਜਿਵੇਂ ਸੀਗੀ ਕਣਕਾਂ ਨੂੰ ਨਾਲੀ ਚੜ੍ਹਨ ਲੱਗ ਗਈ ਸੀਗੀ, ਪਰ ਸਤਾਈ ਅਠਾਈ ਤਰੀਕ ਤੋਂ ਠੰਡ ਪੂਰੀ ਪੈਣ ਲੱਗ ਗਈ ਆ। ਸੂਰਜ ਨਹੀਂ ਨਿਕਲਿਆ ਹੈਗਾ ਅੱਜ, ਥੋੜ੍ਹਾ ਥੋੜ੍ਹਾ ਜਿਹਾ ਹੁਣ ਚਮਕਣ ਲੱਗਿਆ, ਉਹ ਵੀ ਬੱਦਲਾਂ ਜਿਹਾਂ ਦੇ ਵਿੱਚ ਆ, ਬੱਦਲਵਾਈ ਜਿਹੀ ਹੋਈ ਸੀ, ਪਰ ਠੰਡ ਪੂਰੀ ਆ। ਉਹਦੇ ਕਰਕੇ ਕਣਕਾਂ ਉੱਪਰ ਨੂੰ ਵਧਣ ਤੋਂ ਰੁਕ ਗਈਆਂ। ਪਹਿਲਾਂ ਜਿਵੇਂ ਨਾਲੀ ਚੜ੍ਹਨ ਲੱਗ ਗਈ ਸੀਗੀ ਕਣਕਾਂ ਨੂੰ, ਨਿਸਾਰੇ 'ਤੇ ਆਉਣ ਲੱਗ ਗਈਆਂ ਸੀਗੀਆਂ, ਉਹ ਕੰਮ ਸਮਝ ਲਓ ਬਈ ਖੜ੍ਹ ਗਿਆ ਹੁਣ ਉੱਥੇ। ਬਾਕੀ ਜਿਹੜਾ reh ਆਪਾਂ ਹੁਣ ਪਾਉਣਾ ਆ, ਉਹਦੇ ਨਾਲ ਕਣਕ ਦਾ ਜਿਹੜਾ ਬੂਟਾ ਥੱਲੇ ਤੋਂ ਉਹੀ ਸਟਰੋਂਗ ਹੋਣਾ ਆ। ਜਿਹੜੇ ਉਹਨੇ ਤਿੰਨ ਚਾਰ ਪੱਤੀਆਂ ਜਿੰਨੀਆਂ ਵੀ ਕੱਢੀਆਂ ਹੋਈਆਂ ਥੱਲੇ ਵਾਲੀਆਂ, ਉਹਨਾਂ ਨੂੰ ਇਹ ਤਾਕਤ ਮਿਲਣੀ ਆ ਉੱਪਰ ਨੂੰ, ਜਾਣੀ ਉਹਦੀ ਗਰੋਥ ਰੁਕ ਜਾਣੀ ਆ ਹੁਣ ਠੰਡ ਕਰਕੇ। ਬਾਕੀ ਜਿੰਨੀ ਵੀ ਖੁਰਾਕ ਹੁਣ ਯੂਰੀਏ ਦੇ ਨਾਲ ਮਿਲਣੀ ਆ ਕਣਕ ਨੂੰ, ਉਹ ਥੱਲੇ ਹੀ ਬੂਟੇ ਨੂੰ ਇਹ ਲੱਗਣੀ ਆ, ਉਹਦੇ ਨਾਲ ਸਟਰੋਂਗ ਇਹ ਹੋਣਾ ਥੱਲੇ ਤੋਂ। ਬਾਕੀ ਤੁਹਾਨੂੰ ਦਿਖਾਉਂਦੇ ਆ। ਲਓ ਜੀ ਬਾਈ, ਆਹ ਹੈਗਾ ਉਹ ਖੇਤ ਜਿਹਦੇ ਵਿੱਚ ਆਪਾਂ ਜ਼ਿਆਦਾ ਡੋਜ਼ ਵਧਾ ਕੇ ਸੰਕੋਰ ਕੀਤੀ ਸੀਗੀ। ਤੇ ਹੁਣ ਚੈੱਕ ਕਰੋ ਬਾਈ, ਕਣਕ ਪੂਰੀ ਹੁਣ ਐਨ ਦਿਖਦੀ ਆ ਤੇ ਗੁੱਲੀ ਡੰਡਾ ਜਮਾਂ ਖਤਮ ਕਰਤਾ ਹੁਣ। ਬਾਕੀ ਤੁਹਾਨੂੰ ਦਿਖਾ ਵੀ ਦਿੰਦਾ ਥੋੜ੍ਹਾ ਜਿਹਾ ਵਿੱਚ ਵੜ ਕੇ, ਤੇ ਜਮਾਂ ਜਾਣੀ ਹੁਣ ਖਤਮ ਹੋ ਗਿਆ। ਦੇਖੋ ਹੁਣ ਕਣਕੇ ਕਣਕ ਦਿਖਣ ਲੱਗ ਗਈ ਆ।
ਕੱਲ੍ਹ reh ਪਾਤਾ ਫੇਰ ਆਪਾਂ, ਤੇ ਹੁਣ ਪੂਰੀ ਵਧੀਆ ਆ। ਜਿਹੜਾ ਹੁਣ ਕੱਲ੍ਹ reh ਪਾਇਆ ਆਪਾਂ, ਉਹਦੇ ਨਾਲ ਖੁਰਾਕ ਨਾਲ ਹੋਰ ਵਧੀਆ ਹੋ ਜਾਣੀ ਕਣਕ ਇਹ। ਜਾਣੀ ਕਹਿਣ ਦਾ ਮਤਲਬ ਜਿਵੇਂ ਪਹਿਲਾਂ ਗੁੱਲੀ ਡੰਡਾ ਸਿਰ ਦੇ ਵਾਲਾਂ ਵਾਂਗੂ ਦਿਖਦਾ ਸੀਗਾ, ਉਹ ਹੁਣ ਖਤਮ ਹੋ ਗਿਆ। ਕਿਤੇ ਕਿਤੇ ਰਹਿ ਗਿਆ ਹੋਊਗਾ ਜਾਂ ਦੁਬਾਰਾ ਥੋੜ੍ਹਾ ਬਹੁਤਾ ਫੁੱਟਣ ਲੱਗ ਗਿਆ ਹੋਊਗਾ, ਪਰ ਜਿੱਥੇ ਟਿਕਾ ਕੇ ਦਵਾਈ ਪੈ ਗਈ ਬਾਈ, ਉੱਥੇ ਜਮਾਂ ਖਤਮ ਕਰਤਾ। ਦੇਖ ਲਓ, ਕਣਕ ਹੀ ਕਣਕ ਦਿਖਦੀ ਆ ਹੁਣ। ਦੇਖ ਲਓ ਬਾਈ, ਪੂਰੀ ਓਕੇ ਰਿਪੋਰਟ ਖੜੀ ਆ ਕਣਕ ਬਾਬਿਓ। ਦੇਖੋ, ਕਰੋ ਚੈੱਕ ਹੁਣ, ਨਾ ਕਿਤੇ ਗੁੱਲੀ ਡੰਡਾ, ਹੁਣ ਜਮਾਂ ਸਾਫ਼ ਹੋ ਗਿਆ ਖੇਤ। ਜਿੱਥੇ ਕਿਤੇ ਕੋਈ ਫਾਂਟ ਮਾੜੀ ਮੋਟੀ ਰਹਿ ਗਈ ਆ, ਜਿੱਥੇ sprey ਨਹੀਂ ਵੱਜੀ, ਉੱਥੇ ਹੋ ਸਕਦਾ ਰਹਿ ਗਿਆ ਹੋਵੇ ਗੁੱਲੀ ਡੰਡਾ, ਤੇ ਬਾਕੀ ਕੁਛ ਬੇਸ਼ਰਮ ਵੀ ਹੁੰਦਾ ਗੁੱਲੀ ਡੰਡਾ ਬਾਈ, ਇਹ ਦੁਬਾਰਾ ਵੀ ਚੱਲ ਪੈਂਦਾ। ਦੇਖੋ, ਆਹ ਦੇਖੋ, ਜਿਵੇਂ ਇੱਥੇ ਥੋੜ੍ਹਾ ਥੋੜ੍ਹਾ ਦੁਬਾਰਾ ਚੱਲ ਰਿਹਾ ਆ, ਪਰ ਇੰਨਾ ਨਹੀਂ ਹੈਗਾ ਪਹਿਲਾਂ ਜਿੰਨਾ ਨਹੀਂ ਹੈਗਾ। ਖਤਮ ਕਰਤਾ sprey ਨੇ ਜਮਾਂ, ਤੇ ਹੁਣ ਵਧੀਆ ਕਣਕ ਚਮਕਣ ਲੱਗ ਗਈ ਆ ਉੱਤੇ। ਜਿਹੜਾ ਹੁਣ ਛੋਟਾ ਆ ਕਣਕ ਤੋਂ, ਉਹ ਤਾਂ ਚਲੋ ਕੋਈ ਨਹੀਂ, ਕਣਕ ਨੇ ਦੱਬੇ ਲੈਣਾ ਉਹ ਤਾਂ, ਪਰ ਓਕੇ ਰਿਪੋਰਟ ਹੋ ਗਈ ਆ। ਬਾਕੀ ਤੁਹਾਨੂੰ ਉੱਧਰ ਦਿਖਾਉਂਦੇ ਆ ਯਾਰ ਕਣਕ ਨੂੰ ਨਾਲੀ ਜਿਹੜੀ ਚੜ੍ਹਦੀ ਆ ਨਾ। ਉਹ ਜੀ ਪਹੁੰਚ ਗਏ ਆ ਟਾਵਰ ਵਾਲੇ ਗੇਟ ਦੇ ਵਿੱਚ, ਤੇ ਇਹਦੇ 'ਚ ਕਿਤੇ ਕਿਤੇ ਮੈਨੂੰ ਦਿਖੇ ਸੀਗੇ ਬੂਟੇ ਜਿਹਨੂੰ ਨਾਲੀ ਪਈ ਸੀਗੀ। ਉਹਦੇ 'ਚੋਂ ਇੱਕ ਆਹ ਦੇਖੋ ਜੀ ਬੂਟਾ, ਆਹ ਦੇਖੋ ਕਿੱਦਾਂ ਨਾਲੀ ਪਈ ਆ, ਪੂਰੀ ਨਾਲੀ ਚੜ੍ਹ ਗਈ ਸੀਗੀ। ਆਹ ਦੇਖੋ ਲੈ, ਵਿੱਚੋਂ ਨਿਕਲ ਰਿਹਾ, ਫੁੱਟ ਰਹੀ ਆ ਵਿੱਚੋਂ। ਆਹ ਦੇਖੋ, ਕਾਫੀ ਬੂਟੇ ਨੇ ਜਿਨ੍ਹਾਂ ਨੂੰ ਨਾਲੀ ਇਸ ਤਰ੍ਹਾਂ ਚੜ੍ਹਨ ਲੱਗ ਗਈ ਸੀਗੀ। ਹੁਣ ਦੇਖ ਲਓ, ਇਹਨੇ ਛੋਟੀ ਛੋਟੀ ਨਹੀਂ ਨਿਸਰ ਜਾਣਾ ਸੀਗਾ ਤੇ ਝਾੜ ਤਾਂ ਫਿਰ ਆਪੇ ਹੀ ਘਟਣਾ ਸੀਗਾ। ਕਾਫੀ ਬੂਟੇ ਨੇ ਆਹ ਖੇਤ ਦੇ ਵਿੱਚ ਨਾ, ਹੈ ਛੋਟੀ ਛੋਟੀ ਆ ਜਮਾਂ, ਔਰ ਨਾਲੀ ਚੜ੍ਹਨ ਲੱਗ ਗਈ ਸੀਗੀ। ਆਹ ਦੇਖੋ, ਆਹ ਦੇਖੋ, ਇੱਕੋ ਬੂਟੇ ਦੇ ਵਿੱਚ ਦੋ ਦੋ ਨਾਲੀਆਂ ਚੜ੍ਹੀਆਂ ਹੋਈਆਂ। ਦੇਖੋ ਬਾਈ, ਆਹ ਦੇਖੋ, ਆਹ ਕੰਮ ਹੋਣ ਲੱਗ ਗਿਆ ਸੀਗਾ ਬਾਈ। ਆਹ ਦੇਖੋ ਲੈ ਕਿਸ ਤਰ੍ਹਾਂ ਨਿਕਲ ਰਹੀ ਆ। ਕਾਫੀ ਨੇ ਬਾਈ ਆਹ ਖੇਤ ਦੇ ਵਿੱਚ ਜਿਹੜੇ ਲੰਬੇ ਲੰਬੇ ਪੱਤੇ ਜੇ ਦਿਖਦੇ ਆ ਨਾ, ਸਮਝ ਲਓ ਨਾਲੀ ਵਾਲੇ ਹੀ ਆ। ਬਾਕੀ ਯਾਰ ਰੱਬ ਨੇ ਬਹੁਤ ਸਹੀ ਟਾਈਮ 'ਤੇ ਠੰਡ ਪਾਈ ਆ, ਜਿਹੜੀ ਹੁਣ ਪੈਣ ਲੱਗੀ ਸੀ ਸਤਾਈ ਅਠਾਈ ਤੋਂ ਬਾਅਦ ਤਾਂ ਸੂਰਜ ਨਿਕਲਿਆ ਹੀ ਨਹੀਂ ਹੈਗਾ। ਬਹੁਤ ਸਹੀ ਟਾਈਮ 'ਤੇ ਠੰਡ ਪੈਣ ਲੱਗੀ ਬਾਬੇ, ਨਹੀਂ ਤਾਂ ਬਾਹਲਾ ਜ਼ਿਆਦਾ ਨੁਕਸਾਨ ਹੋ ਜਾਣਾ ਸੀਗਾ। ਆਹ ਦੇਖੋ, ਆਹ ਵੀ ਨਾਲੀ, ਆਹ ਦੇਖੋ ਇੱਧਰ, ਤਕਰੀਬਨ ਸਾਰਿਆਂ ਨੂੰ ਇਹ ਚੜ੍ਹਨ ਲੱਗ ਗਈ ਸੀਗੀ ਯਾਰ ਨਾਲੀ, ਮੰਨ ਕੇ ਚੱਲੋ। ਹੁਣ ਇੰਨੀ ਕੁ ਜਗ੍ਹਾ ਦੇ ਵਿੱਚੋਂ ਤੁਹਾਨੂੰ ਦਿਖਾਤੇ ਆ। ਜਿੰਨੇ ਵੀ ਆ ਪੱਤੇ ਬੜੇ ਬੜੇ ਜਿਹੇ ਦਿਖਦੇ ਨੇ ਉੱਪਰ, ਕਣਕ ਦੇ ਲੈਵਲ ਤੋਂ ਥੋੜ੍ਹੇ ਜਿਹੇ ਉੱਚੇ ਪੱਤੇ ਚਮਕਦੇ ਨੇ, ਉਹ ਨਾਲੀ ਵਾਲੇ ਹੀ ਨੇ ਸਾਰੇ ਬਾਬਿਓ। ਸਾਰੀ ਕਣਕ 'ਚ ਆ ਇਹ, ਸਾਰਿਆਂ ਦੇ ਹੀ ਆ। ਨਾਲੀ ਚੜ੍ਹਨ ਲੱਗ ਗਈ ਸੀਗੀ। ਹੋਰ ਵੀ ਮੈਂ ਦੇਖੀਆਂ ਸੀ ਇੱਕ ਦੋ ਵੀਡੀਓ, ਬਾਈ ਹੁਣੀ ਦਿਖਾ ਰਹੇ ਸੀਗੇ।
ਰੱਬ ਨੇ ਬਾਈ ਕਿਰਪਾ ਕਰਤੀ, ਚਲੋ ਟਾਈਮ 'ਤੇ ਠੰਡ ਪੈਣ ਲੱਗ ਗਈ, ਕਣਕਾਂ ਰੁਕ ਗਈਆਂ ਉੱਥੇ ਹੀ, ਨਹੀਂ ਤਾਂ ਮਾਰਚ ਦੇ ਵਿੱਚ ਵਢਾਈ ਸ਼ੁਰੂ ਹੋ ਜਾਣੀ ਸੀ ਜਿਹੜੇ ਹਾਲਾਤ ਸੀਗੇ। ਅਤੇ ਅੱਜ ਥੋੜ੍ਹਾ ਜਿਹਾ ਸੂਰਜ ਚਮਕਣ ਲੱਗਿਆ, ਉਹ ਵੀ ਬੱਦਲਾਂ ਜਿਹਾਂ ਦੇ ਵਿੱਚ ਚਮਕ ਰਿਹਾ ਆ, ਬੱਦਲਵਾਈ ਜਿਹੀ ਹੋਈ ਹੋਈ ਆ। ਬਾਕੀ ਸ਼ਾਇਦ ਨਿਕਲ ਵੀ ਆਵੇ ਧੁੱਪ ਅੱਜ, ਪਰ ਕੰਮ ਬਾਈ ਬੜਾ ਗਲਤ ਹੋ ਜਾਣਾ ਸੀ ਇਹ। ਚਲੋ ਦੇਖਦੇ ਹਾਂ ਬਾਕੀ ਅੱਗੇ ਕੀ ਬਣਦਾ ਆ, ਰੱਬ ਦਾ ਕੋਈ ਪਤਾ ਨਹੀਂ, ਰੱਬ ਦੇ ਰੰਗਾਂ ਦਾ ਬਾਈ ਕਿੱਧਰ ਨੂੰ ਕੀ ਬਣਨਾ ਆ। ਬਾਕੀ ਕਣਕ ਇੱਕ ਨੰਬਰ ਖੜ੍ਹੀ ਆ ਜੀ, reh ਸਾਰੀ 'ਚ ਆਪਾਂ ਕੱਲ੍ਹ ਪਾਤਾ ਸੀਗਾ ਜੀ, ਤਿੰਨ ਥੈਲੇ ਪੈ ਗਏ ਆ ਜੀ ਯੂਰੀਏ ਦੇ, ਮੰਨ ਕੇ ਚੱਲੋ ਏਕੜ ਦੇ ਵਿੱਚ ਤਿੰਨ ਤਿੰਨ ਥੈਲੇ ਪੈ ਗਏ ਆ। ਬਾਕੀ ਉਹ ਜਿਵੇਂ ਉੱਧਰਲੀ ਸੀਗੀ sprey ਵਾਲੀ, ਜਿਹਨੂੰ ਆਪਾਂ ਡੋਜ਼ ਵਧਾ ਕੇ ਕੀਤੀ ਸੀਗੀ sprey, ਉਹਦੇ ਵਿੱਚ ਮੈਨੂੰ ਲੱਗਦਾ ਵੀ ਹਜੇ ਹੋਰ ਪਊਗਾ ਥੋੜ੍ਹਾ ਬਹੁਤਾ reh, ਉਹ ਚਲੋ ਦੇਖ ਕੇ ਪਾ ਦਾਂਗੇ, ਜੇ ਲੋੜ ਹੋਈ ਤਾਂ ਪਾ ਦਾਂਗੇ, ਨਹੀਂ ਸਰਦਾ ਹੋਇਆ ਤਾਂ ਸਾਰਾਂਗੇ, ਕੋਈ ਦਿੱਕਤ ਨਹੀਂ ਆ। ਬਸ ਹੁਣ ਯਾਰ ਜਿੰਨਾ ਵੱਧ ਤੋਂ ਵੱਧ ਹੋ ਸਕੇ ਠੰਡ ਪਵੇ ਤਾਂ ਹੀ ਲੋਟ ਆਉਣਾ। ਕੋਰਾ ਠੰਡ ਠੰਡ ਤਾਂ ਵੈਸੇ ਕਾਫੀ ਹੋਈ ਆ, ਕਾਫੀ ਵਧੀ ਹੋਈ ਆ ਠੰਡ, ਪਰ ਕੋਰਾ ਜਿਹਨੂੰ ਕਹਿੰਦੇ ਆ ਨਾ ਉਹ ਨਹੀਂ ਐਤਕੀ ਤਾਂ ਦੇਖਣ ਨੂੰ ਵੀ ਨਹੀਂ ਮਿਲਿਆ ਹੈਗਾ ਕੋਰਾ। ਕੋਰਾ ਪਊਗਾ ਥੋੜ੍ਹਾ ਜਿਹਾ ਤਾਂ ਥੋੜ੍ਹਾ ਜਿਹਾ ਹੋਰ ਬਚਾਅ ਹੋ ਸਕਦਾ। ਬਾਕੀ ਦੇਖਦੇ ਹਾਂ ਜੀ, ਰੱਬ ਦੇ ਰੰਗ ਆ, ਅੱਗੇ ਅੱਗੇ ਮੌਸਮ ਇੱਦਾਂ ਹੀ ਹੁੰਦੇ ਜਾਣੇ ਆ ਜੀ, ਠੰਡ ਘਟੀ ਜਾਂਦੀ ਆ, ਗਰਮੀ ਵਧੀ ਜਾਂਦੀ ਆ। ਦੇਖੋ ਹੁਣ ਆਉਣ ਵਾਲੇ ਸਾਲਾਂ 'ਚ ਕੀ ਬਣਦਾ, ਰੱਬ ਮਿਹਰ ਕਰੇ ਯਾਰ ਸਾਰਿਆਂ 'ਤੇ। ਬਾਕੀ ਕਣਕ ਇੱਕ ਸਾਰ ਆ ਜੀ ਆਪਣੀ ਸਾਰੀ, ਕਿਉਂਕਿ reh ਆਪਾਂ ਆਪ ਪਾਈਦਾ ਬਾਈ, ਜੇ ਆਪਾਂ ਬੰਦਿਆਂ ਤੋਂ ਪਾਉਂਦੇ ਹਾਂ ਫਿਰ ਉਹ ਕਿਤੇ ਫਾਂਟ ਰਹਿ ਗਈ ਤਾਂ ਰਹਿ ਗਈ। ਆਪ reh ਪਾਉਣਾ, ਆਪਣੇ ਹੱਥੀਂ ਕੰਮ ਕਰਨਾ ਬਾਈ, ਉਸ ਚੀਜ਼ ਵਰਗੀ ਰੀਸ ਨਹੀਂ ਹੈਗੀ। ਬਾਕੀ ਬਾਈ ਵੀ ਆ ਗਿਆ ਬਾਈ, ਗਿਆ ਹੋਇਆ ਸੀਗਾ, ਅਤੇ ਇਹ ਵੀ ਬਸ ਨਿਕਲਿਆ ਹੀ, ਧੁੱਪ ਥੋੜ੍ਹੀ ਥੋੜ੍ਹੀ ਚਮਕਣ ਲੱਗ ਗਈ ਆ, ਨਿਕਲੂਗੀ ਅੱਜ ਧੁੱਪ ਸ਼ਾਇਦ ਪੰਜ ਸੱਤ ਦਿਨਾਂ ਬਾਅਦ, ਬਾਕੀ ਦੇਖਦੇ ਹਾਂ ਜਿੱਦਾਂ ਵੀ ਹੋਇਆ। ਬਾਈ ਆ ਗਿਆ ਜੀ, ਗਿਆ ਹੋਇਆ ਸੀਗਾ ਸ਼ਹਿਰ ਨੂੰ, ਕੱਲ੍ਹ ਦਾ ਪੰਗਾ ਪਿਆ ਹੋਇਆ ਯਾਰ। ਲਓ ਜੀ ਬਾਈ, ਗੁੱਡ ਨਿਊਜ਼ ਆ ਗਈ ਆ, ਕੱਲ੍ਹ ਜਿਹੜੇ ਪੰਪ ਬੰਦ ਹੋਏ ਸੀਗੇ ਉਹ ਚਾਲੂ ਹੋ ਗਏ ਆ ਜੀ ਹੁਣ। ਐਵੇਂ ਕੱਲ੍ਹ ਯਾਰ ਲੋਕਾਂ ਨੇ ਗਾਹ ਪਾਇਆ ਸੀਗਾ, ਐਵੇਂ ਤੰਗ ਹੋਏ, ਅੱਜ ਚੱਲ ਪਿਆ, ਕੱਲ੍ਹ ਬੰਦ ਹੋਇਆ ਅੱਜ ਚੱਲ ਪਿਆ ਕਹਿੰਦੇ। ਲਓ ਜੀ ਬਾਈ, ਪਹੁੰਚ ਕੇ ਬਹੁਤ ਦਿਨਾਂ ਬਾਅਦ ਲਾਡੀ ਬਾਈ ਕੋਲ ਮਿਲੋ ਪਹਿਲਾਂ,
ਹਾਂ ਹਾਂ, ਸਤਿ ਸ਼੍ਰੀ ਅਕਾਲ ਵੀ ਸਾਰਿਆਂ ਨੂੰ।
ਬਹੁਤ ਦਿਨਾਂ ਬਾਅਦ ਮਿਲਿਆ ਇਹ, ਕੰਮ 'ਤੇ ਜਾਣ ਕਰਕੇ ਸਾਡਾ ਮਿਲਾਪ ਨਹੀਂ ਹੁੰਦਾ ਹੈਗਾ, ਕੁਛ ਦਿਨ ਛੋਟੇ ਆ ਉਹਦੇ ਕਰਕੇ ਯਾਰ ਮਿਲ ਵੀ ਨਹੀਂ ਹੁੰਦਾ ਹੈਗਾ।
ਕੰਮ ਤੇ ਟਾਈਮ, ਹਾਂ, ਨਹੀਂ ਉਹ ਟਾਈਮ ਵੀ ਨਹੀਂ ਲੱਗਦਾ ਗੁਰੂ।
ਬਾਕੀ ਬਾਈ ਮੈਂ ਦੇਖਦਾ ਸੀਗਾ ਕਣਕ 'ਚ ਆਪਣੇ ਵਾਲੀ 'ਚ ਆਹ ਚੀਜ਼ ਤੈਨੂੰ ਦਿਖਾਉਣਾ, ਇਹ ਆਹ ਚੀਜ਼ ਆਹ ਦੇਖ, ਆਹਾ ਆਹ ਚੀਜ਼ ਦੇਖਦਾ ਸੀਗਾ ਬਾਈ, ਦੇਖੋ ਚੈੱਕ ਕਰੋ ਕਿਹੜੇ ਹਿਸਾਬ ਨਾਲ ਨਾਲੀ ਚੜੀ ਆ।
ਇਹ ਮੇਰੇ ਵੀ ਆ ਯਾਰ, ਮੈਂ ਆਹੀ ਤੈਨੂੰ ਕਿਹਾ
ਹੁਣ ਇਹਦਾ ਪੂਰਾ ਸਮਝ ਲਓ ਵੀ ਇਹ ਮਾਰਚ ਮਹੀਨੇ 'ਚ ਤਿਆਰ ਹੋ ਜਾਣੀ ਦੀ ਕਣਕ, ਜਿਹੜੇ ਹਿਸਾਬ ਨਾਲ ਨਾਲੀ ਪੈਣ ਲੱਗ ਗਈ ਸੀ, ਨਿਸਰਨ ਲੱਗ ਜਾਣਾ ਸੀ ਇਹਨੇ ਛੋਟੀ ਛੋਟੀ ਨਹੀਂ, ਤੇ ਕਹਾਣੀ ਖਤਮ।
ਨਾਲੀ ਬਣ ਗਈ ਆ।
ਝਾੜ ਘਟਣਾ ਸੀ, ਸਭ ਕੁਝ ਘਟਣਾ ਸੀਗਾ, ਨੁਕਸਾਨ ਹੋਣਾ ਸੀਗਾ।
ਝਾੜ ਝਾੜ ਨਹੀਂ ਮਿਲਣਾ ਤੇ ਹਜੇ ਹੋਰ ਠੰਡ ਪਵੇ।
ਤੇ ਬਾਈ ਹਾਂ, ਹੁਣ ਠੰਡ ਜਿਹੜੀ ਪੈਣ ਲੱਗੀ ਆ ਉਹਦੇ ਨਾਲ ਲਾਡੀ ਬਾਈ ਰੁਕੀ ਆ, ਤੈਨੂੰ ਐਵੇਂ ਕਹਾਂ।
ਹੂੰ ਹੂੰ ਮੈਂ ਤਾਂ ਕਹਿੰਦਾ ਹੋਰ ਪਵੇ ਯਾਰ, ਨਹੀਂ ਆਪਣੇ ਕਣਕਾਂ ਤਾਂ ਖਤਮ ਦੀਆਂ।
ਹਾਂ, ਠੰਡ ਪੈਣੀ ਚਾਹੀਦੀ ਆ ਹੁਣ।
ਦੇਖ ਨਾ ਪਟਾਰਾ ਨਹੀਂ ਕੀਤਾ, ਲੰਬਾਈ ਦੇ ਕਿੱਥੇ ਚਲ ਗਈ ਆ।
ਹਾਂ, ਲੰਬਾਈ ਉੱਪਰ ਨੂੰ ਜ਼ਿਆਦਾ ਗਈ ਐਤਕੀ, ਫਟਾਰਾ ਘੱਟ ਹੋਇਆ।
ਹੂੰ ਠੰਡ ਹੀ ਨਹੀਂ ਪਈ।
ਠੰਡ ਹੀ ਨਹੀਂ ਪਈ ਯਾਰ। ਹੁਣ ਸਤਾਈ ਅਠਾਈ ਤੋਂ ਤਾਂ ਠੰਡ ਪੈਣ ਲੱਗੀ ਆ, ਸਤਾਈ ਅਠਾਈ ਦਸੰਬਰ ਤੋਂ ਸ਼ਹੀਦੀ ਜੋੜ ਮੇਲੇ ਸੀਗੇ, ਉਦੋਂ ਤੋਂ ਠੰਡ ਪੈਣ ਲੱਗੀ ਆ, ਉਸ ਤੋਂ ਪਹਿਲਾਂ ਠੰਡੇ ਨਹੀਂ ਪਈ ਹੈਗੀ।
ਬਿਲਕੁਲ ਜਦੇ ਜਦੇ ਹੋਰ ਯਾਰ, ਮੈਂ ਤਾਂ ਆਪ ਦੇਖ ਕੇ ਹੈਰਾਨ ਰਹਿ ਗਿਆ ਵੀ ਬਣ ਕੀ ਲੱਗਿਆ ਕਣਕ ਦਾ।
ਬਿਲਕੁਲ, ਤੂੰ ਇਹ ਵੀ ਆ ਵੀ ਹੁਣ ਵੀ ਚੱਲ ਬਚਾ ਕਰ ਜਵੇ ਰੱਬ, ਹੁਣ ਵੀ ਠੰਡ ਪਾ ਦੇਵੇ।
ਹੂੰ
ਬਾਕੀ ਕਣਕ ਓਕੇ ਖੜੀ ਹੈ ਜੀ ਜਮਾ। ਲਾਡੀ ਇਹ ਬਾਈ ਕਿਹੜਾ ਵੀ ਇੱਕ ਸੌ ਸਤਾਸੀ ਉਹ ਆ?
ਨਹੀਂ ਨਹੀਂ ਨਹੀਂ, ਇਹ ਦੋ ਸੌ ਬਾਈ ਆ।
ਹਾਂ, ਅੱਛਾ ਦੋ ਸੌ ਬਾਈ ਆ।
ਇੱਕ ਸੌ ਸਤਾਸੀ ਆਪਾਂ ਉੱਧਰ ਕੀਤਾ, ਉੱਧਰਲੀ ਜ਼ਮੀਨ 'ਚ ਆਪਣੀ।
ਅੱਛਾ, ਬਦਲਦਾ ਐਤਕੀ।
ਹਾਂ, ਚੇਂਜ ਕਰਤਾ।
ਹਾਂ, ਸਹੀ ਆ, ਸਹੀ ਆ।
ਪਿਛਲੀ ਵਾਰੀ ਇੱਕ ਸੌ ਸਤਾਸੀ ਇੱਧਰ ਤਾਂ।
ਹੂੰ ਹੂੰ ਆਹ ਬਾਈ ਦਿੱਕਤ ਹੋਈ ਮਾੜੇ ਡਾਈ ਕਰਕੇ, ਜਿਹੜੀ ਆ ਕਣਕ ਕਿਤੇ ਕਿਤੇ ਡਾਊਨ ਆ, ਇਹ ਮਾੜੇ ਡਾਈ ਦੀ ਕਰਤੂਤ ਆ ਬਾਈ।
ਹੂੰ ਬਿਲਕੁਲ।
ਬਾਕੀ ਇੱਧਰ ਵਾਲੀ ਤਾਂ ਚੱਲ ਠੀਕ ਆ।
ਆਹ ਬਾਈ ਆਹ ਸਹੀ ਆ, ਇੱਥੇ ਡਾਈ ਥੋੜਾ ਜਿਹਾ ਹੋ ਗਿਆ
ਡਾਈ ਬਾਈ ਜਿਹੜੇ ਖੇਤ 'ਚ ਘੱਟ ਪੈਂਦਾ ਨਾ, ਉਹ ਨਹੀਂ ਰਲਦੀ ਕਣਕ।
ਯਾਰ। ਜਿਵੇਂ ਇੱਧਰ ਪਹਿਲਾਂ ਬੀਜਿਆ ਯਾਰ, ਆਪਾਂ ਇੱਧਰ ਆਏ ਆ, ਉਹ ਡਲੀ ਨਹੀਂ ਹੁੰਦੀ ਡਾਈ ਮਾੜੇ, ਜਿਵੇਂ ਕਹਿੰਦਾ ਮੋਟਾ ਸੀ ਉਹ, ਉਹਦੇ ਕਰਕੇ ਇਹ ਖੇਤ 'ਚ ਘੱਟ ਡਾਈ ਪਿਆ ਆ।
ਹੂੰ ਹਾਂ ਹੂੰ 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 ਬਿਲਕੁਲ ਸਹੀ ਆ।
ਇੱਥੇ ਸਹੀ ਪਿਆ ਆ, ਦੇਖਿਆ ਇਹਨੂੰ ਬਰਾਬਰ ਖੜੀ ਆ, ਸਭ ਕੁਛ ਸਹੀ ਆ।
ਉਹ ਕਣਕਾਂ ਤਾਂ ਠੀਕ ਆ ਯਾਰ, ਐਤਕੀ ਗੁੱਲੀ ਡੰਡਾ ਵੀ ਘੱਟ ਆ ਲਾਡੀ ਬਾਈ, ਪਰ ਦਿੱਕਤ ਆਹੀ ਬਸ ਜਿਹੜੀ ਨਾਲੀ ਚੜਨ ਲੱਗ ਗਈ ਸੀ ਕਣਕ।
ਹੂੰ ਯਾਰ ਜੇ ਠੰਡ ਨਾ ਪੈਂਦੀ ਤਾਂ ਦੇਖਣਾ ਬਣਨਾ ਕੀ ਸੀ।
ਹੂੰ ਕੰਮ ਹੋ ਜਾਣਾ ਸੀਗਾ।
ਦੇਖ ਕੱਦ ਕਿੰਨਾ ਕੱਢ ਗਈ ਕਣਕ, ਪਟਾਰਾ ਬਹੁਤ ਘੱਟ ਕੀਤਾ ਆ।
ਹਾਂ, ਆਹ ਕੀ ਆ ਕਾਲਾ ਕਾਲਾ?
ਕਿਹੜਾ?
ਆਹ ਤੇਲਾ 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 ਦੇਖ।
ਮੈਂ ਤਾਂ ਦੇਖਿਆ ਨਹੀਂ। ਇਹ ਤੇਲਾ ਕਿਹੜੇ ਟਾਈਮ ਦਾ ਆ ਗਿਆ ਗੁਰੂ?
ਇਹ ਸਾਲਾ ਜਿਉਂਦਾ ਕਿ ਮਰਿਆ?
ਇੱਕ ਮਿੰਟ, ਜੀਂਦਾ ਹੋਊਗਾ,
ਮੈਨੂੰ ਮਰਿਆ ਲੱਗਦਾ ਠੰਡ ਨਾਲ। ਦੇਖ ਤਾਂ ਕੋਈ ਤੁਰਦਾ ਫਿਰਦਾ ਹੈਗਾ,
ਹਜੇ ਤੁਰਦਾ ਤਾਂ ਹੈ ਨਹੀਂ।
ਮਰਿਆ ਲੱਗਦਾ ਠੰਡ ਨਾਲ।
ਹਾਂ ਲੈ ਬਰੇ ਕਿਹੜੇ ਟਾਈਮ ਦਾ ਆਦੇ ਕਿੰਨਾ ਪਿਆ ਯਾਰ।
ਤੇਲਾ ਤੇਲਾ ਬਸ। ਹਾਂ ਦੇਖ, ਮੇਰੀ ਨਿਗਾਹ ਪੈ ਗਈ ਉਹੀ।
ਚਲ ਹਜੇ ਤਾਂ ਕੋਈ ਵਿਗਾੜ ਨਹੀਂ ਇਸ ਚੀਜ਼ ਦਾ।
ਆਹ ਠੰਡ ਨਾਲ ਮਰਨਾ ਚਾਹੀਦਾ ਇਹ।
ਮਰ ਜਾਣਾ ਨੇ, ਮਰ ਜਾਣਾ। ਹਜੇ ਕੋਰਾ ਨਹੀਂ ਪੈਂਦਾ, ਦੋ ਤਿੰਨ ਦਿਨਾਂ ਬੱਦਲ ਰਹਿ ਗਏ ਨਾ।
ਹੂੰ ਆਹ ਦੇਖ ਕਿੰਨਾ ਮੋਢਿਆਂ ਤੇ ਠੰਡ ਨਾਲ ਹੋ ਸਕਦਾ ਪਹਿਲਾਂ ਚੱਲਿਆ ਹੋਵੇ, ਮਰ ਗਿਆ ਹੋਵੇ।
ਹੂੰ ਹੂੰ ਸੁੰਡੀ ਬਚਾਇਆ, ਮੈਂ ਪਹਿਲਾਂ ਹੀ ਦਵਾਈ ਪਾਤੀ।
ਸੁੰਡੀ ਦਾ ਬਚਾਅ ਆ ਹੈ। ਐਤਕੀ ਬੜੀ ਦਿੱਕਤ ਆਈ ਕਹਿੰਦੇ ਲੋਕਾਂ ਨੂੰ ਯਾਰ।
ਨਹੀਂ ਨਹੀਂ, ਆਪਾਂ ਤੈਨੂੰ ਪਤਾ ਹਰ ਸਾਲ ਸਿਉਂਖ ਵਾਲੀ ਦਵਾਈ ਪਾ ਦਿੰਦੇ ਆ ਨਾ, ਉਹਦੇ ਕਰਕੇ ਨਹੀਂ ਆਉਂਦੀ।
ਹਾਂ, ਉਹਦੇ ਕਰਕੇ ਬਚਾਅ ਹੋ ਗਿਆ। ਲੋਕ ਬਾਹਰ ਰਹੇ ਆ ਬਾਈ, ਮੈਂ ਦੇਖੀਆਂ ਵੀਡੀਓ, ਲੋਕ ਬਾਹਰ ਰਹੇ ਆ।
ਨਹੀਂ ਪਿਛਲੇ ਸਾਲ ਆਪਣੇ ਥੋੜੀ ਜਿਹੀ ਆਈ ਤੀ, ਪਰ ਉਹ ਵੀ ਆਪਾਂ ਦਵਾਈ ਮਾਰਤੀ ਤੀ।
ਹੂੰ ਮਾਰਤੀ।
ਇਸ ਵਾਰੀ ਆਪਾਂ ਐਡਵਾਂਸ 'ਚ ਸਭ ਕਰਿਆ, ਪਹਿਲੇ ਪਾਣੀ 'ਚ ਦਵਾਈ ਮਾਰਤੀ ਤੀ ਨਾ ਰੇਤੇ 'ਚ ਰਲਾ ਕੇ।
ਨਾ ਨਾ ਠੀਕ ਆ, ਵਧੀਆ। ਨਾ ਠੀਕ ਆ, ਠੀਕ ਆ, ਵਧੀਆ, ਓਕੇ ਆ।
ਹੂੰ ਉੱਦਾਂ ਕਣਕ ਤਾਂ ਤੇਰੇ ਸਾਹਮਣੇ, ਪਰ ਕੱਦ ਦੇ ਕਿੰਨਾ ਕੱਢ ਗਈ ਆ।
ਹੂੰ ਕੱਦ ਉਹੀ ਬਸ ਠੰਡ ਨਾ ਪੈਣ ਕਰਕੇ ਯਾਰ, ਨਾਲੀ ਸਾਰੀ ਕਣਕ ਨੂੰ ਚੜੀ ਹੋਈ ਆ।
ਆਹ ਦੇਖ ਨਾ। ਨਹੀਂ ਨਹੀਂ, ਆ ਅੱਗੇ ਕੀ ਹੁੰਦਾ ਸੀ?
ਹਾਂ।
ਆਹ ਦੋ ਆਹ ਬਣਿਆ, ਤਿੰਨ ਚਾਰ ਪੰਜ ਛੇ, ਇਹਦੇ ਸੱਤ ਬਣੇ ਆ।
ਹੂੰ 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 ਇੱਦਾਂ ਹੀ ਆ, ਇੱਦਾਂ ਹੀ ਆ, ਪਟਾਰਾ ਨਹੀਂ ਹੋਇਆ।
ਠੀਕ ਆ, ਇਹਦੇ ਤਿੰਨ ਆ, ਆ ਵੀ ਤਿੰਨ। ਯਾਰ ਪਟਾਰਾ ਹੋਇਆ ਹੀ ਨਹੀਂ ਕਣਕ ਦਾ ਨਾ। ਇਹਦਾ ਥੋੜਾ ਬੀਜ ਵਾਧੇ ਪੈਣ ਕਰਕੇ ਮੇਰੇ ਖਿਆਲ 'ਚ ਸਹੀ ਲੱਗਦੀ ਆ।
ਹੂੰ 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 ਉਹਨਾਂ ਦਾ ਲੋਟ ਆ ਜਾਣਾ ਜਿਨ੍ਹਾਂ ਦਾ ਐਤਕੀ ਬੀਜ ਜ਼ਿਆਦਾ ਪਿਆ ਆ।
ਹੂੰ, ਮੇਰਾ ਬੀਜ ਜ਼ਿਆਦਾ, ਮੇਰਾ ਹੀ ਬੀਜ ਜ਼ਿਆਦਾ ਤਾ।
ਹੂੰ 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 ਚੱਲ ਸਹੀ ਆ ਯਾਰ, ਰੱਬ ਮਿਹਰ ਕਰੇ ਬਾਈ, ਆਪਾਂ ਤਾਂ ਇਹੀ ਕਹਿੰਦੇ ਆ ਸਾਰਿਆਂ ਦੇ।
ਹੂੰ ਬਿਲਕੁਲ
ਪਰ ਜਿਹਨੂੰ ਕਹਿੰਦੇ ਆ ਨਾ, ਮੌਸਮ ਧੋਖਾ ਦੇਣ ਲੱਗ ਗਿਆ ਹੁਣ।
ਬਾਈ, ਮੌਸਮ ਬਹੁਤ ਜ਼ਿਆਦਾ ਬਦਲਣ ਲੱਗਿਆ ਬਾਈ।
ਨਾ ਕੋਈ ਬੱਦਲਬਾਈ, ਬੱਦਲਬਾਈ ਤਾਂ ਚੱਲ ਹੋਈ ਆ, ਨਾ ਕੋਈ ਮੀਂਹ, ਨਾ ਲੈਣਾ ਨਾ ਦੇਣਾ। ਜਦ ਪਊਗਾ ਤਾਂ ਨਜਾਇਜ਼ ਪਈ ਜਾਊਗਾ, ਨਹੀਂ ਪੈਣਾ ਤਾਂ ਫਿਰ ਪੈਣਾ ਹੀ ਨਹੀਂ।
ਹੂੰ
ਪੱਕੇ ਧਾਨਾਂ 'ਚ ਦੇ ਤੇਰੇ ਦੀ ਮੈਂ ਟਰਾਲੀਆਂ ਕੱਢ, ਇਹ ਕਰ ਉਹ ਕਰ, ਉਦੋਂ ਮੀਂਹ ਪਈ ਗਿਆ।
ਸਹੀ ਗੱਲ ਆ
ਹੁਣ ਜਦ ਲੋੜ ਆ, ਹੁਣ ਪੈਣਾ ਨਹੀਂ ਹੈਗਾ, ਦੇਖ ਲਈ ਆ। ਹੁਣ ਸਮਝ ਲਾ, ਜੇ ਦਸਾਂ ਦਿਨਾਂ ਦੇ ਵਿੱਚ ਵਿੱਚ ਮੀਂਹ ਨਾ ਪਿਆ, ਦੂਜਾ ਪਾਣੀ ਸ਼ੁਰੂ ਆ ਕਣਕਾਂ ਨੂੰ ਲਾਉਣਾ ਪੈਣਾ।
ਯਾਰ, ਲਾਉਣਾ ਪੈਣਾ। ਮੈਂ ਤਾਂ ਸਿਰਫ ਆਹ ਦੇਖ ਰਿਹਾ ਲੋਹੜੀ ਤੱਕ ਜ਼ਰੂਰ ਦੇਖਣਾ, ਕਿਉਂਕਿ ਕਈ ਵਾਰ ਪੈ ਜਾਂਦਾ ਨਾ ਟਾਈਮ 'ਚ, ਤੇ ਨਹੀਂ ਤਾਂ ਫਿਰ ਪਾਣੀ ਤਾਂ ਲਾਉਣਾ ਪੈਣਾ।
ਹੂੰ ਹਾਂ, ਅਸੀਂ ਵੀ ਅਸੀਂ ਵੀ ਲੋਹੜੀ ਤੱਕ ਦੇਖਣਾ ਬਸ ਇਹ।
ਹੂੰ ਕਿਉਂਕਿ ਆਪਣੀਆਂ ਡਾਕਰ ਜ਼ਮੀਨਾਂ ਆ, ਇਹਦੇ 'ਚ ਪਾਣੀ ਜੇ ਉੱਦਾਂ ਖੜ ਗਿਆ ਫਿਰ ਆਪਣੀ ਊਂ ਕਣਕ ਮਰ ਜਾਣੀ।
ਹਾਂ, ਬਿਲਕੁਲ।
ਵਧੀਆ ਵੀ ਇੱਕ ਵਾਰ ਮੀਂਹ ਦੇਖ ਲਈਏ।
ਮੌਸਮ ਦੇਖ ਕੇ ਲਾਵਾਂਗੇ ਐਂ ਤਾਂ ਆਪਾਂ।
ਹੂੰ।
ਮੈਂ ਉਹੀ ਗੱਲ ਕਰਕੇ ਹਟਿਆ ਸੀ ਪਹਿਲਾਂ, ਮੌਸਮ ਦੇਖ ਕੇ ਬਾਈ ਲਾਉਣਾ ਤਾਂ ਪੈਣਾ ਹੀ ਆ। ਬਾਕੀ ਚਲੋ ਯਾਰ, ਵੀਡੀਓ ਹੋ ਜਾਣੀ ਲੰਬੀ ਆਪਣੀ, ਤੇ ਇਹੀ ਸੀਗਾ ਜੀ ਬਸ ਖੇਤਾਂ ਵੱਲ ਗੇੜਾ ਮਾਰਨ ਆਏ ਸੀਗੇ। ਕਾਫੀ ਦਿਨਾਂ ਬਾਅਦ ਗੇੜਾ ਵੱਜਿਆ ਖੇਤਾਂ 'ਚ, ਰੋਪੜ ਗਏ ਹੋਏ ਸੀਗੇ ਉਹਦੇ ਕਰਕੇ, ਕੁਛ ਘਰੇ ਵੀ ਫਿਰ ਕੰਮਕਾਰ ਸੀਗੇ। ਬਾਕੀ ਵੀਡੀਓ ਲਾਈਕ ਕਰ ਦਿਓ ਜੀ, ਜਿਹੜੇ ਚੈਨਲ ਤੇ ਨਵੇਂ ਆ ਸਬਸਕ੍ਰਾਈਬ ਕਰ ਲਿਓ ਚੈਨਲ। ਬਾਕੀ ਮਿਲਦੇ ਆ ਜੀ ਕਿਸੇ ਹੋਰ ਦਿਨ ਕਿਸੇ ਹੋਰ ਨਵੀਂ ਵੀਡੀਓ 'ਚ, ਉਦੋਂ ਤੱਕ ਲਈ ਰੱਬ ਰਾਖਾ।